ਅਚਲ ਸ਼ਰਮਾ ਜੀ, ਤੇ ਉਹਨਾਂ ਨੂੰ ਮੈਂ ਰਿਕੁਐਸਟ ਕਰਾਂਗਾ ਕਿ ਪਲੀਜ਼ ਅੱਗੇ ਆ ਕੇ ਬੈਠਣ। ਵੱਜ ਗਏ, 2:15 ਹੋ ਗਏ, ਕਿਉਂਕਿ ਅੱਜ ਥੋੜਾ ਸੰਡੇ ਨੂੰ ਹਰੇਕ। ਮੈਂ ਵਿਸ਼ੇਸ਼ ਧੰਨਵਾਦ ਕਰਾਂਗਾ ਸਾਡੇ ਪ੍ਰੈਸ ਦੇ ਸਾਥੀਆਂ ਦਾ ਵੀ। RTV1 ਤੋਂ ਬੱਗਾ ਭਾਜੀ ਆਏ ਨੇ, ਸੈਣੀ ਸਾਹਿਬ ਬੈਠੇ ਨੇ।
ਜਿਵੇਂ ਕੱਢ ਕੇ ਵੀ ਇੱਥੇ ਆਏ ਹੋ, ਮੀਟਿੰਗ ਆਈ ਸੀ ਇਸੇ ਪ੍ਰਾਈਵੇਟ ਵਰਕਸ਼ਾਪ ਦੇ ਓਨਰ ਨੇ ਇੱਥੇ ਲੋਕਲ, ਉਹਨਾਂ ਨੂੰ ਮਿਲਿਆ ਜਾਏ, ਉਹਨਾਂ ਨਾਲ ਗੱਲਬਾਤ ਕੀਤੀ ਜਾਏ, ਉਹਨਾਂ ਨੂੰ ਸਮਝਿਆ ਜਾਏ ਕਿ ਉਹਨਾਂ ਦੀ ਕੀ ਰਿਕੁਆਇਰਮੈਂਟ ਹੈ ਮਾਰਕੀਟ ਵਿੱਚ। ਹੋਰ ਬਹੁਤ ਬਹੁਤ ਧੰਨਵਾਦ ਤੁਹਾਡਾ ਆਪਣਾ ਕੀਮਤੀ ਸਮੇਂ ਕੱਢਣ ਵਾਸਤੇ। ਮੇਰਾ ਨਾਮ ਪ੍ਰਦੀਪ ਸ਼ਰਮਾ ਹੈ, ਮੈਂ ਰੀਜਨਲ ਸਰਵਿਸ ਮੈਨੇਜਰ ਹਾਂ। ਮੈਂ ਚੰਡੀਗੜ੍ਹ ਦਾ ਰਹਿਣ ਵਾਲਾ ਔਰ ਮੈਂ ਪੰਜਾਬ, J&K, Himachal ਤੇ ਚੰਡੀਗੜ੍ਹ ਦਾ ਜਿਹੜੀ ਸਟੇਟਸ ਹੈ ਦੇਖਦਾ ਹਾਂ। ਮੇਰੇ ਨਾਲ ਮੇਰੇ ਕੰਪਨੀ ਦੇ ਰਿਪਰੈਜ਼ੈਂਟੇਟਿਵ ਅਚਲ ਸਾਹਿਬ ਨੇ। ਇਹ ਰਜੇਸ਼ ਸਾਹਿਬ ਨੇ, ਸੇਲਸ ਮੈਨੇਜਰ ਨੇ ਰੋਪੜ ਦੇ। ਸਾਹਿਲ ਸਾਹਿਬ ਨੇ ਸਪੇਅਰ ਪਾਰਟ ਮੈਨੇਜਰ ਨੇ ਔਰ ਸਾਡੇ ਇੰਦਰ ਸਾਹਿਬ ਨੇ, ਇੰਦਰ ਜੀ ਵਰਕਸ਼ਾਪ ਪੂਰੀ ਦੇਖਦੇ ਨੇ, ਵਰਕਸ਼ਾਪ ਦਾ ਸਾਰਾ ਪ੍ਰੋਸੈਸ ਦੇਖਦੇ ਨੇ। ਠੀਕ ਹੈ, ਤੁਸੀਂ ਇਹਨਾਂ ਤਿੰਨਾਂ ਨੰਬਰ ਤੇ ਕਿਤੇ ਵੀ ਕਾਲ ਕਰਕੇ ਦੱਸ ਸਕਦੇ ਹੋ ਕਿ ਸਰ, ਮੈਂ ਕਸਟਮਰ ਨੂੰ ਭੇਜਿਆ ਹੈ, ਇਹ ਕਸਟਮਰ ਨੂੰ ਪਲੀਜ਼ ਅਟੈਂਡ ਕਰ ਲਿਓ। ਉਹ ਜ਼ਿੰਮੇਵਾਰੀ ਸਾਡੀ ਸੇਲਸ ਟੀਮ ਦੀ ਹੈ ਕਿ ਅੱਗੇ ਉਹਨੂੰ ਕਿੱਦਾਂ ਮੈਚੁਰ ਕਰਨਾ ਹੈ। ਤੁਹਾਡਾ ਕੰਮ ਹੈ ਕਸਟਮਰ ਨੂੰ ਭੇਜਣਾ ਸਾਡੇ ਕੋਲ।
ਇਸ ਚੰਗੇ ਤਰੀਕੇ ਦੇ ਨਾਲ ਸਾਡੇ ਕੰਪਨੀ ਦੇ ਰਿਪਰੈਜ਼ੈਂਟੇਟਿਵ ਨੇ ਤੁਹਾਨੂੰ ਸਾਰਿਆਂ ਨੂੰ ਨਵੇਂ ਸਕੂਟਰ ਦੇ ਜਿਹੜੇ ਫੀਚਰਸ ਹੈ, ਉਹਦੀ ਸ਼ੇਪ ਦੇ ਵਿੱਚ ਕਿਆ ਕਿਆ ਚੇਂਜਸ ਹੋਏ ਨੇ, ਇੰਜਨ ਦੇ ਵਿੱਚ ਕਿਆ ਕਿਆ ਚੇਂਜਸ ਹੋਏ ਨੇ। ਪੁਰਾਣੇ ਮਾਡਲ ਨੂੰ ਜਿਹੜਾ ਐਕਸੈਸ ਦਾ ਪਿਛਲੇ 6 ਸਾਲ ਤੋਂ ਚੱਲ ਰਿਹਾ ਹੈ, ਤੁਸੀਂ ਇੰਨਾ ਪਿਆਰ ਦਿੱਤਾ ਤੇ ਸਕੂਟਰ ਨੂੰ ਸ਼ਹਿਰ ਦਾ ਨੰਬਰ 1 125 ਸੀਸੀ ਸਕੂਟਰ ਬਣਾਇਆ, ਤੇ ਉਸੇ ਤਰੀਕੇ ਦੇ ਨਾਲ ਤੁਸੀਂ ਇਸ ਮਾਡਲ ਨੂੰ ਵੀ ਉਨਾ ਹੀ ਪਿਆਰ ਦਿਓਗੇ। ਸਾਡੇ ਵਿਚਕਾਰ ਲੈ ਕੇ ਆਈ ਹੈ, ਅੱਜ ਅਸੀਂ ਇਹਦੀ ਲਾਂਚਿੰਗ ਕਰਨ ਜਾ ਰਹੇ ਹਾਂ। ਉਸ ਤੋਂ ਪਹਿਲਾਂ ਪ੍ਰਦੀਪ
ਮਕੈਨਿਕ ਭਰਾ ਤੇ ਸਾਡੇ ਇੱਥੇ ਪ੍ਰੈਸ ਤੋਂ ਆਏ ਹੋਏ ਸੱਜਣ ਤੇ ਸਪੇਅਰ ਪਾਰਟ ਡੀਲਰ ਤੇ ਆਏ ਹੋਏ ਸਾਡੇ ਮੇਰੇ ਸ਼ਹਿਰ ਦੇ ਪਤਵੰਤੇ ਸੱਜਣ ਸ਼੍ਰੀ ਰਮੇਸ਼ ਗੋਇਲ ਜੀ, ਜਿਨ੍ਹਾਂ ਦੀ ਬਦੌਲਤ ਅੱਜ ਮੈਂ ਰੋਪੜ ਦੇ ਵਿੱਚ ਅਸੀਂ ਆਪਣੇ ਪੈਰ ਲਾਏ ਹੋਏ ਨੇ। ਤੁਹਾਨੂੰ ਇਹ ਜਾਣ ਕੇ ਖੁਸ਼ੀ ਹੋਏਗੀ ਕਿ ਅੱਜ ਸਾਡੀ ਰੋਪੜ ਸ਼ੋਰੂਮ ਦੇ ਵਿੱਚ 10 ਸਾਲ ਸਾਨੂੰ ਪੂਰੇ ਹੋ ਗਏ ਨੇ ਔਰ 10 ਸਾਲ ਦੇ ਵਿੱਚ ਜੋ ਅਸੀਂ ਇੱਥੇ ਤੁਹਾਡਾ ਮਕੈਨਿਕਾਂ ਦਾ ਹੋਰ ਸਪੇਅਰ ਪਾਰਟ ਦਾ ਸਾਨੂੰ ਯੋਗਦਾਨ ਮਿਲਿਆ ਹੈ, ਉਸ ਦੇ ਸਦਕਾ ਅੱਜ ਸਾਡੀ ਕੰਪਨੀ ਦਾ ਜੋ ਮਾਰਕੀਟ ਸ਼ੇਅਰ ਹੈ, ਪੂਰੇ ਡਿਸਟ੍ਰਿਕਟ ਰੋਪੜ ਦੇ ਵਿੱਚ ਜੋ ਸਕੂਟਰ ਵਿਕਦੇ ਨੇ।
ਨੂੰ ਕਿ ਅੱਗੇ ਆ ਜਾਓ ਤੇ ਹੁਣ ਅਸੀਂ ਜਿਹੜੀ ਹੈ ਨਵੀਂ ਐਕਸੈਸ ਦੀ ਲਾਂਚਿੰਗ ਕਰਾਂਗੇ। ਤੇ ਮੇਰੀ ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਲਾਂਚਿੰਗ ਤੋਂ ਬਾਅਦ ਸਾਰਿਆਂ ਨੇ ਲੰਚ ਕਰ
ਖੜ ਜਾਓ ਇੱਕ ਮਿੰਟ। ਲਾਈਟ ਬੰਦ ਕਰੋ, ਲਾਈਟ।
ਥੋੜਾ ਅੱਗੇ ਆ ਜਾਓ।
ਅੱਗੇ ਆ ਜਾਓ ਥੋੜਾ।
ਕੰਪਨੀ ਨੇ ਨਵਾਂ ਮਾਡਲ ਲਾਂਚ ਕੀਤਾ ਹੈ, ਇਹ ਤੁਹਾਨੂੰ ਜ਼ਰੂਰ ਪਸੰਦ ਆਏਗਾ। ਅਸੀਂ ਤੁਹਾਡੀ ਸਹੂਲਤ ਦੇ ਲਈ ਜਿਹੜੇ ਨਵੇਂ ਮਾਡਲ ਦੀ ਟੈਸਟ ਰਾਈਡ ਵਹੀਕਲ ਬਾਹਰ ਡਿਸਪਲੇ ਕੀਤੀ ਹੈ। ਜਿਹੜਾ ਵੀ ਸਾਡਾ ਸਾਥੀ ਚਲਾ ਕੇ ਦੇਖਣਾ ਚਾਹੁੰਦਾ ਹੈ, ਨਵੇਂ ਮਾਡਲ ਦੇ ਫੀਚਰਸ ਨੂੰ ਨੇੜੇ ਤੋਂ ਦੇਖਣਾ ਚਾਹੁੰਦਾ ਹੈ, ਬਾਹਰ ਟੈਸਟ ਰਾਈਡ ਵਹੀਕਲਸ ਲੱਗੇ ਹੋਏ ਹੈ, ਤੁਸੀਂ ਸਾਰੇ ਚਲਾ ਕੇ ਵੀ ਦੇਖ ਸਕਦੇ ਹੋ। ਐਕਸੈਸ ਦੇ ਨਾਲ ਨਾਲ ਜਿਹੜੇ ਸਾਡੇ ਹੋਰ ਵੀ ਰਨਿੰਗ ਮਾਡਲ ਚੱਲ ਰਹੇ ਹੈ, ਜਿਕਸਰ SF, Burgman ਤੇ ਐਵਨਿਸ, ਤਿੰਨੋਂ ਮਾਡਲ ਬਾਹਰ ਟੈਸਟ ਰਾਈਡ ਦੇ ਲਈ ਡਿਸਪਲੇ ਕੀਤੇ ਹੋਏ ਆ। ਜਿਹੜਾ ਕੋਈ ਸਾਡਾ ਸਾਥੀ ਭਰਾ ਚਲਾ ਕੇ ਦੇਖਣਾ ਚਾਹੁੰਦਾ ਹੈ, ਕਿਉਂਕਿ ਤੁਹਾਡੇ ਹੀ ਜਿਹੜੇ ਰੈਕਮੈਂਡੇਸ਼ਨ ਹੈ ਅੱਗੇ ਕਸਟਮਰਸ ਨੂੰ ਜਾਣੇ ਆ, ਤੁਸੀਂ ਗਾਹਕਾਂ ਨੂੰ ਦੱਸਣਾ ਹੈ ਕਿ ਕਿਸ ਗੱਡੀ ਦੇ ਵਿੱਚ ਕਿਆ ਖੂਬੀ ਹੈ, ਚਾਹੀਏ ਤੇ ਤੁਸੀਂ ਆਪਣਾ ਚਲਾ ਕੇ ਵੀ ਦੇਖ ਸਕਦੇ ਹੋ। ਹੁਣ ਮੈਂ ਇੱਕ ਬੇਨਤੀ ਤੁਹਾਨੂੰ ਸਾਰਿਆਂ ਨੂੰ ਕਰੂੰਗਾ ਕਿ ਸਭ ਤੋਂ ਪਹਿਲਾਂ ਲੰਚ ਲੱਗਿਆ ਹੋਇਆ ਸਾਰਿਆਂ ਦੇ, ਉਹ ਦੇਖੋ ਜਿਹਦੀ ਕਿਸਮਤ ਹੋਏਗੀ, ਲੱਕੀ ਡਰਾਅ ਉਹਦਾ ਨਿਕਲੇਗਾ। ਤੇ ਅਸੀਂ ਜਦੋਂ
Hello, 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 okay, hello.
ਮੈਂ ਸਭ ਤੋਂ ਪਹਿਲਾਂ ਤਾਂ ਵਿਸ਼ੇਸ਼ ਧੰਨਵਾਦ ਕਰੂੰਗਾ ਅੱਜ ਸਾਡੇ ਸ਼ਹਿਰ ਦੇ ਪਤਵੰਤੇ ਸੱਜਣਾ ਦਾ, ਖਾਸ ਤੌਰ ਤੇ ਰਮੇਸ਼ ਗੋਇਲ ਜੀ ਦਾ, JR cinema theatre ਦੇ ਮਾਲਕ, ਤੇ ਨਾਲੇ ਹੀ ਸਾਡੇ ਸਾਰੇ ਮਕੈਨਿਕ ਭਰਾਵਾਂ ਦਾ, ਜਿਹੜੇ ਅੱਜ ਸਾਡੀ ਇਸ ਮਕੈਨਿਕ ਮੀਟ ਦੇ ਪ੍ਰੋਗਰਾਮ ਦੇ ਵਿੱਚ ਤੇ ਜਿਹੜੀ ਅਸੀਂ ਨਵੇਂ ਐਕਸੈਸ ਸਕੂਟਰ ਦੀ ਲਾਂਚਿੰਗ ਸੈਰੇਮਨੀ ਕੀਤੀ ਹੈ, ਉਹਦੇ ਵਿੱਚ ਜਿਹੜੇ ਅੱਜ ਜਿਨ੍ਹਾਂ ਨੇ ਸ਼ਿਰਕਤ ਕੀਤੀ ਹੈ, ਮੈਂ ਉਹਨਾਂ ਦਾ ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ। ਅੱਜ ਦਾ ਜਿਹੜਾ ਸਾਡਾ ਇਹ ਪ੍ਰੋਗਰਾਮ ਸੀਗਾ, ਅਸੀਂ ਜਿਹੜਾ ਸਾਡਾ ਨਵਾਂ ਕੰਪਨੀ ਵੱਲੋਂ ਸਕੂਟਰ ਲਾਂਚ ਕੀਤਾ ਗਿਆ ਐਕਸੈਸ 125cc scooter, ਪਿਛਲੇ 6-7 ਸਾਲ ਤੋਂ ਲਗਾਤਾਰ ਨੰਬਰ 1 125cc position ਤੇ ਸਾਡੇ ਇਲਾਕੇ, ਸਾਡੇ ਸ਼ਹਿਰ ਦੇ ਵਿੱਚ ਜਿਹੜਾ ਲੋਕੀ ਸਾਨੂੰ, ਰੋਪੜ ਸ਼ਹਿਰ ਦੇ ਲੋਕੀ ਇੰਨਾ ਮਾਣ ਦੇ ਰਹੇ ਨੇ, ਉਹਦੇ ਜੋ ਸਕੂਟਰ ਚੱਲ ਰਿਹਾ ਹੈ, ਕੰਪਨੀ ਨੇ ਉਹਦੇ ਵਿੱਚ ਕੁਝ ਨਵੀਆਂ ਮੋਡੀਫਿਕੇਸ਼ਨਸ ਕਰਕੇ, ਸਕੂਟਰ ਦੀ ਫੇਸ ਲਿਫਟਿੰਗ ਕਰਕੇ ਸਕੂਟਰ ਨੂੰ ਨਵੇਂ ਮਾਡਲ ਦੇ ਵਿੱਚ ਲਾਂਚ ਕੀਤਾ ਹੈ। ਇਹਦੇ ਵਿੱਚ ਪਿਛਲੇ ਮਾਡਲ ਦੇ ਮੁਕਾਬਲੇ ਹੋਰ ਜ਼ਿਆਦਾ ਚੰਗੇ ਤੇ ਨਵੇਂ ਫੀਚਰਸ ਐਡ ਔਨ ਹੋਏ ਨੇ, ਜਿਹਦੇ ਵਿੱਚ ਜਿਹੜਾ ਡਿਜੀਟਲ ਕਲਸਟਰ ਹੈ, ਤੁਸੀਂ ਉਹਦੇ ਵਿੱਚ ਆਪਣਾ ਹੁਣ ਡੇਟ, ਟਾਈਮ ਤੇ ਨਾਲ ਨਾਲ ਵੈਦਰ ਰਿਪੋਰਟ, ਜਿਹੜੀ ਮੌਸਮ ਦੀ ਜਾਣਕਾਰੀ, ਤੁਹਾਡੇ ਸਕੂਟਰ ਕਿੰਨੀ ਮਾਈਲੇਜ ਦੇ ਰਿਹਾ ਹੈ, ਤੁਹਾਡਾ ਸਕੂਟਰ ਜਿਹੜਾ ਹੈਗਾ ਉਹ ਕਿੰਨੇ ਕਿਲੋਮੀਟਰ ਦੇ ਵਿੱਚ ਕਿੰਨੀ ਫਿਊਲ ਕੰਜ਼ੰਪਸ਼ਨ ਉਹਦੇ ਵਿੱਚ ਹੋਈ ਹੈ ਕਿਲੋਮੀਟਰ ਦੇ ਚੱਲਣ ਤੇ, ਐਦਾਂ ਦੇ ਜਿਹੜੇ ਨਵੇਂ ਫੀਚਰਸ ਹੈ OBD2 technology ਦੇ ਨਾਲ ਕੰਪਨੀ ਨੇ ਨਵੇਂ ਫੀਚਰਸ ਐਡ ਕੀਤੇ ਆ। ਤੋ ਇਹ ਸਾਰੀਆਂ ਖੂਬੀਆਂ ਦੇ ਨਾਲ, ਜਿਸ ਤਰੀਕੇ ਦੇ ਨਾਲ ਪਹਿਲਾਂ ਹੀ ਜਿਹੜਾ ਐਕਸੈਸ ਸਕੂਟਰ ਹੈ ਬਹੁਤ ਸ਼ਾਨਦਾਰ ਕੁਆਲਿਟੀ ਦੇ ਰਿਹਾ ਹੈ, ਬਹੁਤ ਸ਼ਾਨਦਾਰ ਐਵਰੇਜ ਦੇ ਰਿਹਾ ਹੈ, ਤੇ ਨਵਾਂ ਮਾਡਲ ਜਿਹੜਾ ਹੈ ਅਸੀਂ ਉਮੀਦ ਕਰਦੇ ਹਾਂ ਕਿ ਸਾਡੇ ਰੋਪੜ ਸ਼ਹਿਰ ਦੇ ਸਾਥੀਆਂ ਨੂੰ ਹੋਰ ਵੀ ਜ਼ਿਆਦਾ ਪਸੰਦ ਆਏਗਾ ਔਰ ਸਾਡੇ ਜਿਹੜੇ ਸ਼ਹਿਰ ਦੇ ਸਾਥੀ ਹੈ ਇਹਨੂੰ ਹੋਰ ਵੀ ਜ਼ਿਆਦਾ ਮਾਣ ਦੇਣਗੇ। ਤੇ ਮੈਂ ਹੁਣ ਇੱਕ ਹੋਰ ਜਿਹੜੀ ਬੇਨਤੀ ਹੈ, ਉਹ ਸ਼ਹਿਰ ਦੇ ਵਿੱਚ ਆਪਣੇ ਸਾਥੀਆਂ ਨੂੰ ਤੁਹਾਡੇ ਮਾਧਿਅਮ ਰਾਹੀਂ, ਪ੍ਰੈਸ ਦੇ ਮਾਧਿਅਮ ਰਾਹੀਂ ਕਰਨਾ ਚਾਹੁੰਦਾ ਹਾਂ ਕਿ ਸਾਡੇ ਜਿਹੜਾ ਇਹ ਨਵਾਂ ਮਾਡਲ ਹੈ, ਇਹਦੇ ਟੈਸਟ ਰਾਈਡ ਵਹੀਕਲ ਸਾਡੇ ਸ਼ੋਰੂਮ ਦੇ ਉੱਤੇ ਤਿਆਰ ਨੇ। ਸਾਡੇ ਸਾਰੇ ਸ਼ਹਿਰ ਵਾਸੀਆਂ ਨੂੰ ਮੈਂ ਇੱਕ ਵਾਰੀ ਬੇਨਤੀ ਕਰਾਂਗਾ ਕਿ ਜ਼ਰੂਰ ਆ ਕੇ ਇਸ ਨਵੇਂ ਮਾਡਲ ਦੀ ਟੈਸਟ ਰਾਈਡ ਲਓ, ਇਹਦੇ ਫੀਚਰਸ ਨੂੰ ਦੇਖੋ, ਇਹਦੀ ਜਿਹੜੀ ਚ ਕੰਪਨੀ ਨੇ ਨਵੀਂ ਕੁਆਲਿਟੀਜ਼ ਐਡ ਕੀਤੀਆਂ, ਉਹਨਾਂ ਨੂੰ ਆ ਕੇ ਤੁਸੀਂ ਇੱਕ ਵਾਰੀ ਸ਼ੋਰੂਮ ਤੇ ਆ ਕੇ ਉਹਨਾਂ ਨੂੰ ਐਕਸਪੀਰੀਅੰਸ ਕਰੋ। ਉਸ ਤੋਂ ਬਾਅਦ ਜਿਹੜਾ ਹੈਗਾ ਤੁਸੀਂ ਆਪਣਾ ਮਨ ਬਣਾਓ, ਜਿਹੜਾ ਮਾਡਲ ਤੁਹਾਨੂੰ ਪਸੰਦ ਆਉਂਦਾ ਹੈ ਕਿ ਤੁਸੀਂ ਕਿਹੜਾ ਮਾਡਲ ਲੈਣਾ ਹੈ। ਇਸੀ ਦੇ ਨਾਲ ਹੀ ਮੈਂ ਸਾਰੇ ਹੀ ਸ਼ਹਿਰ ਵਾਸੀਆਂ ਦਾ, ਇੱਕ ਵਾਰੀ ਆਏ ਹੋਏ ਸਾਰੇ ਮਹਿਮਾਨਾਂ ਦਾ, ਇਹਦਾ ਜਿਹੜਾ ਇਹਦਾ ਸ਼ੁਰੂਆਤੀ ਪ੍ਰਾਈਸ ਹੈ, ਉਹ ਇਹ ਸਕੂਟਰ 80,000 ਦੀ ਰੇਂਜ ਤੋਂ ਸ਼ੁਰੂ ਹੋ ਜਾਂਦਾ, ਜਿਹੜਾ ਇਹਦਾ ਸ਼ੋਰੂਮ ਪ੍ਰਾਈਸ ਹੈ। ਉਸ ਤੋਂ ਬਾਅਦ ਅਲੱਗ-ਅਲੱਗ ਮਾਡਲ ਦੇ ਹਿਸਾਬ ਨਾਲ, ਜਿੱਦਾਂ ਡਿਸਕ ਬ੍ਰੇਕ ਹੈ ਇਹਦੇ ਵਿੱਚ ਇੱਕ ਮਾਡਲ ਅਲੋਏ ਤੇ ਡਿਸਕ ਦੇ ਨਾਲ ਆਉਂਦਾ ਹੈ, ਇੱਕ ਮਾਡਲ ਫੁੱਲੀ ਡਿਜੀਟਲ ਕਲਸਟਰ ਨਾਲ, ਜਿਹਨੂੰ ਅਸੀਂ ਬਲੂਟੁੱਥ ਐਨੇਬਲਡ ਮਾਡਲ ਕਹਿੰਦੇ ਨੇ, ਤੇ ਉਹਦੇ ਅਲੱਗ-ਅਲੱਗ ਪ੍ਰਾਈਸ ਰੇਂਜ ਨੇ। 90 ਤੋਂ ਲੈ ਕੇ 95,000 ਦੀ ਰੇਂਜ ਤੱਕ ਜਿਹੜਾ ਹੈਗਾ ਸਕੂਟਰ ਸ਼ੋਰੂਮ ਪ੍ਰਾਈਸ ਦੇ ਵਿੱਚ ਸਾਡਾ ਅਲੱਗ-ਅਲੱਗ ਮਾਡਲ ਜਾਂਦੇ ਆ। ਔਰ ਇਹਦੀ ਜਦੋਂ ਸਾਡੇ ਕੋਲ ਸਾਡੇ ਸਾਥੀ ਆਣਗੇ ਸ਼ੋਰੂਮ ਦੇ ਉੱਤੇ, ਸਾਡੇ ਕਸਟਮਰ, ਉਹਨਾਂ ਨੂੰ ਅਸੀਂ ਜਿਹੜੀ ਆ ਪੂਰੀ ਜਾਣਕਾਰੀ ਜਿਹੜੀ ਆ ਦੇਵਾਂਗੇ। ਦੇਖੋ, ਜਿਹੜਾ ਨਵਾਂ ਮਾਡਲ ਹੈ, ਇਹ ਹਲੇ ਬਿਲਕੁਲ ਲਾਂਚ ਹੋਇਆ ਹੈ, ਅੱਜ ਇਹਦੀ ਅਸੀਂ ਲਾਂਚਿੰਗ ਕੀਤੀ ਹੈ। ਇਹਦੇ ਉੱਤੇ ਫਿਲਹਾਲ ਕੰਪਨੀ ਵੱਲੋਂ ਕੋਈ ਸਕੀਮ ਨਹੀਂ ਹੈ, ਪਰ ਸਾਡੇ ਜਿਹੜੇ ਹੋਰ ਮਾਡਲ ਚੱਲ ਰਹੇ ਹੈ, ਉਹਨਾਂ ਦੇ ਉੱਤੇ ਕੰਪਨੀ ਸਮੇਂ-ਸਮੇਂ ਦੇ ਉੱਤੇ ਜਿਹੜੀ ਆਪਣੀ ਸਕੀਮਸ ਦਿੰਦੀ ਰਹਿੰਦੀ ਹੈ, ਉਹ ਅਸੀਂ ਉਹਦੀ ਜਾਣਕਾਰੀ ਵੀ ਆਪਣੇ ਕਸਟਮਰਸ ਨੂੰ ਦਿੰਦੇ ਰਹਿੰਦੇ ਹਾਂ। ਇਹ ਜਿਹੜਾ ਮਾਡਲ ਹੈ, ਹਲੇ ਬਿਲਕੁਲ ਨਿਊ ਹੈ, ਆਪਣੇ ਸੈਗਮੈਂਟ ਦਾ ਇਕਲੌਤਾ ਸਭ ਤੋਂ ਸ਼ਾਨਦਾਰ ਸਕੂਟਰ ਹੈ। ਜੋ ਕੁਆਲਿਟੀਜ਼ ਇਹਦੇ ਵਿੱਚ ਹੈ, ਉਹ ਮਾਰਕੀਟ 'ਚ ਹਲੇ ਫਿਲਹਾਲ ਕਿਸੇ ਸਕੂਟਰ 'ਚ ਨਹੀਂ ਹੈ। ਇਸੀ ਕਰਕੇ ਮੈਂ ਬੇਨਤੀ ਕਰਾਂਗਾ ਕਿ ਜ਼ਰੂਰ ਇੱਕ ਵਾਰੀ ਆ ਕੇ ਟੈਸਟ ਡਰਾਈਵ ਲਓ ਇਸ ਸਕੂਟਰ ਦੀ ਜ਼ਰੂਰ। ਨਹੀਂ, ਹਲੇ ਹੁਣ ਸਾਡੇ ਕੋਲ ਆ ਗਿਆ ਸਟਾਕ। ਸਟਾਕ ਆਉਣ ਦੇ ਉੱਤੇ ਹੀ ਅਸੀਂ ਇਹਦੀ ਲਾਂਚਿੰਗ ਕੀਤੀ ਹੈ, ਤਾਂ ਕਿ ਜਦੋਂ ਇਹਦਾ ਸਟਾਕ ਅਵੇਲੇਬਲ ਹੋਵੇ, ਅਸੀਂ ਸਾਰਿਆਂ ਨੂੰ ਦੇ ਵੀ ਸਕੀਏ। ਸਪੇਅਰ ਪਾਰਟ ਸਾਡੇ ਕੋਲ ਸਾਰੀ ਅਵੇਲੇਬਿਲਟੀ ਹੈ ਔਰ ਕਿਸੇ ਵੀ ਸਾਥੀ ਨੂੰ ਇਸ ਗੱਲ ਕਰਕੇ ਡਰਨ ਦੀ ਲੋੜ ਨਹੀਂ ਕਿ ਇਹਦਾ ਸਮਾਨ, ਸਪੇਅਰ ਪਾਰਟ ਜਾਂ ਕਲਰ ਦੀ ਜਿਹੜੀ ਅਵੇਲੇਬਿਲਟੀ ਨਹੀਂ ਹੋਊਗੀ। ਸਾਡੇ ਕੋਲ ਪੂਰਾ ਸਟਾਕ ਹੈ ਸਪੇਅਰ ਪਾਰਟ ਔਰ ਸੇਲ ਦੇ ਵਿੱਚ ਅਸੀਂ ਹਰ ਤਰੀਕੇ ਦੇ ਨਾਲ ਕੰਪਨੀ ਨੇ ਸਾਨੂੰ ਜਿਹੜਾ ਹੈਗਾ ਪੂਰਾ ਸਟਾਕ ਦਿੱਤਾ।
ਕੋਈ ਹੈ। ਠੀਕ। ਚਲੋ ਜੀ, ਖਬਰ ਹੈ ਕਿ ਅੱਜ ਨਵਾਂ ਸਕੂਟਰ ਨਿਊ ਐਕਸੈਸ ਜਿਹੜਾ ਲਾਂਚ ਹੋਇਆ ਨੇ, ਸਾਡੇ ਨਾਲ ਕੰਪਨੀ ਦੇ ਜਿਹੜੇ ਓਨਰ ਸਾਹਿਬ ਨੇ, MD ਸਾਹਿਬ ਨੇ। ਅੱਜ ਦਾ ਮਹਾਰਾਜ ਕਿੱਦਾਂ ਲੱਗ ਰਿਹਾ ਸਰ ਸਕੂਟਰ ਜਿਹੜਾ?
ਅੱਜ ਤਾਂ ਮੈਂ ਸਭ ਤੋਂ ਪਹਿਲਾਂ ਸਾਡੇ ਸ਼ਹਿਰ ਦੇ ਜੋ ਸਾਡੇ ਮਕੈਨਿਕ ਭਰਾ ਤੇ ਸਪੇਅਰ ਪਾਰਟ ਡੀਲਰ ਸਾਡੇ ਵਿੱਚ ਔਰ ਪੱਤਰਕਾਰ ਸੱਜਣ ਸਾਡੇ ਵਿੱਚ ਆਏ ਨੇ, ਮੈਂ ਉਹਨਾਂ ਦਾ ਆਪਣੀ ਕੰਪਨੀ SONI Suzuki ਵੱਲੋਂ ਇੱਥੇ ਆਉਣ ਤੇ ਬਹੁਤ ਹਾਰਦਿਕ ਸਵਾਗਤ ਕਰਦਾ ਹਾਂ ਕਿ ਤੁਸੀਂ ਸਾਡੀ ਜੋ ਅੱਜ ਲਾਂਚਿੰਗ ਦੀ ਪ੍ਰਮੋਸ਼ਨ ਵਾਸਤੇ ਸਾਨੂੰ ਆਪਣਾ ਟਾਈਮ ਦਿੱਤਾ ਤੇ ਜੋ ਸਾਨੂੰ ਉਮੀਦ ਹੈ ਕਿ ਰੋਪੜ ਸ਼ਹਿਰ ਦੇ ਸਾਡੇ ਕਸਟਮਰ ਨੇ, ਉਹਨਾਂ ਨੂੰ ਪਿਛਲੇ 10 ਸਾਲ ਤੋਂ ਅਸੀਂ ਸੈਟੀਸਫਾਈਡ ਸਰਵਿਸ ਦੇ ਰਹੇ ਹਾਂ, ਸੇਲ ਦੇ ਵਿੱਚ ਵੀ ਤੇ ਸਰਵਿਸ ਦੇ ਵਿੱਚ ਵੀ। ਸਾਨੂੰ ਉਮੀਦ ਹੈ ਕਿ ਸਾਡੀ ਜਿਹੜੀ ਨਵੀਂ ਗੱਡੀ ਆਈ ਹੈ, ਇਹਨੂੰ ਵੀ ਸਾਡੇ ਲੋਕੀ ਰੋਪੜ ਸ਼ਹਿਰ ਦੇ ਬਹੁਤ ਪਸੰਦ ਕਰਨਗੇ ਤੇ ਸਾਨੂੰ ਬਹੁਤ ਭਰਵਾਂ ਹੁੰਗਾਰਾ ਦੇਣਗੇ, ਕਿਉਂਕਿ ਪਿਛਲੇ 10 ਸਾਲ ਦਾ ਜੋ ਸਾਨੂੰ ਐਕਸਪੀਰੀਅੰਸ ਹੈ, ਸਾਡੀ ਗੱਡੀ ਦੀ ਰੋਪੜ ਦੇ ਵਿੱਚ ਬਹੁਤ ਜ਼ਿਆਦਾ ਮੰਗ ਹੈ ਤੇ ਬਹੁਤ ਜ਼ਿਆਦਾ ਲੋਕੀ ਪਸੰਦ ਕਰਦੇ ਨੇ।
ਅੱਛਾ, ਵੈਸੇ ਤਾਂ ਸੁਜ਼ੂਕੀ ਮੋਟਰਸਾਈਕਲ ਕਈ ਮਾਡਲ ਇਹਨਾਂ ਦੇ ਕਾਫੀ ਲੰਬੇ ਤੋਂ ਚੱਲ ਰਹੇ ਆ, ਉਹ ਵੀ ਲਗਾਤਾਰ ਚੱਲਦੇ ਰਹੇ ਨੇ।
ਉਹ ਰੱਖਦੇ ਚੱਲਦਾ।
ਨਵੀਂ ਗੱਡੀ ਲੱਗਦਾ ਵੀ ਕੋਈ ਨਵਾਂ ਕੁਛ?
ਨਵਾਂ ਕਨਸੈਪਟ ਹੈ, ਜੋ ਅੱਜ ਦੀ ਨਵੀਂ ਜਨਰੇਸ਼ਨ ਦੀ ਡਿਜੀਟਲਾਈਜੇਸ਼ਨ ਦੇ ਨਾਲ ਜੋ ਉਹਨਾਂ ਦੀ ਸੋਚ ਨੇ, ਉਸ ਦੇ ਮੁਤਾਬਿਕ ਕੰਪਨੀ ਨੇ ਨਵਾਂ ਮਾਡਲ ਲਾਂਚ ਕੀਤਾ।
ਬਿਲਕੁਲ, ਬਹੁਤ ਬਹੁਤ ਧੰਨਵਾਦ ਜੀ। ਹਾਂਜੀ ਗੋਇਲ ਸਾਹਿਬ, ਤੁਸੀਂ ਵੀ ਪਹੁੰਚੇ ਲਾਂਚਿੰਗ ਦੇ ਮੌਕੇ, ਵਧਾਈ ਦੇਣਾ ਚਾਹੁੰਦੇ ਕਿ?
ਮੈਂ ਮਾਰੂਤੀ ਸੁਜ਼ੂਕੀ ਦੇ ਮੈਨੇਜਿੰਗ ਡਾਇਰੈਕਟਰ ਪ੍ਰਦੀਪ ਸੋਨੀ ਜੀ ਨੂੰ ਬਹੁਤ ਹੀ ਵਧਾਈ ਦਿੰਦਾ ਹੈ। ਉਸ ਕਰਕੇ ਵਧਾਈ ਦਿੰਦਾ ਹੈ ਕਿ ਇਹਨਾਂ ਦਾ ਬਿਹੇਵੀਅਰ, ਸਾਡਾ ਚਾਹੇ ਕੰਪਲੈਕਸ ਠੇਕੇ ਤੇ ਲਿੱਤਾ ਹੋਇਆ ਹੈ, ਇਹਨਾਂ ਨੇ 10 ਸਾਲ 'ਚ ਕਿਤੇ ਕੋਈ ਸ਼ਿਕਾਇਤ ਦਾ ਮੌਕਾ ਨਹੀਂ ਦਿੱਤਾ। ਮੈਂ ਦੇਖਦਾ ਹੈ, ਆਪਦੇ ਸੇਵੇ 'ਚ ਬੈਠਾ, ਬਾਹਰ ਵੀ ਦੇਖਦਾ ਹੈ, ਲੋਕ ਹਮੇਸ਼ਾ ਜੋ ਸਕੂਟਰ ਲੈ ਜਾਂਦੇ ਆ, ਤਾਰੀਫ ਹੀ ਕਰਦੇ ਆ। ਕਿਤੇ ਕੋਈ ਰਿਪੇਅਰ ਦੀ ਜ਼ਰੂਰਤ ਪਈ, ਉਸੇ ਵੇਲੇ ਰਿਪੇਅਰ ਕਰਾ ਦਿੰਦੇ ਆ। ਇਹ ਇਹਨਾਂ 'ਚ ਖਾਸੀਅਤ ਬਹੁਤ ਜ਼ਿਆਦਾ ਹੈ। ਇਹਨਾਂ ਦੇ ਲੜਕੇ ਪ੍ਰਵੇਸ਼ 'ਚ, ਭਤੀਜੇ 'ਚ ਕਹਿ ਲਓ, ਬਹੁਤ ਹੀ ਅੱਛਾ ਬੋਲਣ ਚਾਲਣ ਔਰ ਹਰੇਕ ਨਾਲ ਸਹਿਚਾਰ, ਹਰੇਕ ਦਾ ਠੀਕ ਕਰਨਾ ਸਕੂਟਰ, ਇਹ ਕੁਆਲਿਟੀਆਂ ਹੈ।
ਬਿਲਕੁਲ ਜੀ, ਗੋਇਲ ਸਾਹਿਬ ਦਾ ਕਹਿਣਾ ਹੈ ਕਿ ਜਿਹੜੀ ਜਦੋਂ ਕੋਈ ਵੀ ਗੱਡੀ ਲਾਂਚ ਹੁੰਦੀ ਹੈ, ਮੇਨ ਚੀਜ਼ ਸਰਵਿਸ ਹੈ। ਜੇ ਉਹਦੀ ਸਰਵਿਸ ਆਪਾਂ ਸਹੀ ਦੇਵਾਂਗੇ ਤਾਂ ਵਾਕਈ ਆਪਾਂ ਗੱਡੀ ਔਰ ਕਸਟਮਰ ਦਾ ਜਿਹੜਾ ਮਨ ਖਿੱਚ ਸਕਦੇ ਹਾਂ। ਤੇ ਮੈਂ ਵੀ ਇੱਕ ਬੇਨਤੀ ਕਰਦਾ ਕਿ ਜਲਦੀ ਤੋਂ ਜਲਦੀ JR theatre ਦੇ ਨਾਲ ਜਿਹੜਾ ਸੁਜ਼ੂਕੀ, ਇਹਨਾਂ ਦਾ ਸੁਜ਼ੂਕੀ ਦਾ ਜਿਹੜਾ ਸ਼ੋਰੂਮ ਹੈ, ਡੀਲਰ ਇਹਨਾਂ ਦਾ ਜਿਹੜਾ, ਕਿਆ ਨਾਮ ਹੈ ਜੀ ਤੁਹਾਡੇ ਸ਼ੋਰੂਮ?
SONI Suzuki.
SONI Suzuki ਦੇ ਉੱਤੇ ਆਓ ਤੇ ਟੈਸਟ ਡਰਾਈਵ ਲਓ। ਪਹਿਲਾਂ ਤੁਸੀਂ ਟੈਸਟ ਡਰਾਈਵ ਲਓ, ਜੇ ਗੱਡੀ ਚੰਗੀ ਲੱਗਦੀ ਹੈ ਫਿਰ ਉਹਦੇ ਬਾਅਦ ਆਪਣੇ ਘਰ ਲਿਜਾਓ। ਧੰਨਵਾਦ ਸਭ ਦਾ।
ਸ਼ਰਮਾ।